ਸਵੇਰੇ ਇਸ ਜਗ੍ਹਾ ਤੇ ਐਕਸੀਡੈਂਟ ਹੋਇਆ ਇਸ ਗੱਡੀ ਦਾ, ਜੋ ਕਿ ਚੀਮਾ ਚੌਂਕ ਜਦੋਂ ਅਸੀਂ ਨਿਕਲਦੇ ਹਾਂ ਤਾਂ ਢੋਲੇਵਾਲ ਪੁਲ ਸ਼ੁਰੂਆਤ ਦੇ ਵਿੱਚ ਹੀ Divider ਦੇ ਉੱਤੇ ਇਹ ਗੱਡੀ ਚੜ੍ਹੀ ਹੋਈ ਨਜ਼ਰ ਆਏਗੀ ਤੁਹਾਨੂੰ। ਇੰਨਾ ਖਤਰਨਾਕ ਐਕਸੀਡੈਂਟ ਹੋਇਆ ਸਵੇਰੇ, ਤਸਵੀਰ ਤੁਸੀਂ ਦੇਖ ਸਕਦੇ ਹੋ, ਪਰ ਇਸ ਗੱਡੀ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ। ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਦੋਂ ਐਕਸੀਡੈਂਟ ਹੋਇਆ ਹੋਏਗਾ ਤਾਂ ਉਸ ਡਰਾਈਵਰ ਨੂੰ ਜਾਂ ਜਿੰਨੇ ਵੀ ਲੋਕ ਇਸ ਦੇ ਵਿੱਚ ਸੀਗੇ ਜੋ ਜ਼ਖਮੀ ਹੋਣੇ ਜਾਂ ਫਿਰ ਜਿਨ੍ਹਾਂ ਦੀ ਹਾਲਤ ਗੰਭੀਰ ਹੋਏਗੀ, ਉਹਨਾਂ ਨੂੰ ਹਸਪਤਾਲ ਲੈ ਕੇ ਜਾ ਚੁੱਕੇ ਹੋਣਗੇ। ਗੱਡੀ On ਸੀ, ਰੋਡ ਦੇ ਉੱਤੇ ਇਹ Divider ਦੇ ਉੱਤੇ ਚੜ੍ਹੀ ਹੋਈ ਸੀ ਗੱਡੀ। ਚੀਮਾ ਚੌਂਕ ਨਿਕਲ ਕੇ ਜਦੋਂ ਪਹਿਲਾ ਪੁਲ ਅਸੀਂ ਚੜ੍ਹਦੇ ਹਾਂ, ਉੱਥੇ ਇਹ ਐਕਸੀਡੈਂਟ ਜੋ ਹੈ ਤੜਕੇ ਸਵੇਰੇ ਦੇਖਣ ਨੂੰ ਮਿਲਿਆ। ਲੁਧਿਆਣਾ ਦੀਆਂ ਇਹ ਤਸਵੀਰਾਂ ਨੇ।
ਨਹੀਂ ਹੈ।
ਸਵੇਰੇ ਇਸ ਜਗ੍ਹਾ ਤੇ ਐਕਸੀਡੈਂਟ ਹੋਇਆ ਇਸ ਗੱਡੀ ਦਾ, ਜੋ ਕਿ ਚੀਮਾ ਚੌਂਕ ਜਦੋਂ ਅਸੀਂ ਨਿਕਲਦੇ ਹਾਂ ਤਾਂ ਢੋਲੇਵਾਲ ਪੁਲ ਸ਼ੁਰੂਆਤ ਦੇ ਵਿੱਚ ਹੀ Divider ਦੇ ਉੱਤੇ ਇਹ ਗੱਡੀ ਚੜ੍ਹੀ ਹੋਈ ਨਜ਼ਰ ਆਏਗੀ ਤੁਹਾਨੂੰ। ਇੰਨਾ ਖਤਰਨਾਕ ਐਕਸੀਡੈਂਟ ਹੋਇਆ ਸਵੇਰੇ, ਤਸਵੀਰ ਤੁਸੀਂ ਦੇਖ ਸਕਦੇ ਹੋ, ਪਰ ਇਸ ਗੱਡੀ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ। ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਦੋਂ ਐਕਸੀਡੈਂਟ ਹੋਇਆ ਹੋਏਗਾ ਤਾਂ ਉਸ ਡਰਾਈਵਰ ਨੂੰ ਜਾਂ ਜਿੰਨੇ ਵੀ ਲੋਕ ਇਸ ਦੇ ਵਿੱਚ ਸੀਗੇ ਜੋ ਜ਼ਖਮੀ ਹੋਣੇ ਜਾਂ ਫਿਰ ਜਿਨ੍ਹਾਂ ਦੀ ਹਾਲਤ ਗੰਭੀਰ ਹੋਏਗੀ, ਉਹਨਾਂ ਨੂੰ ਹਸਪਤਾਲ ਲੈ ਕੇ ਜਾ ਚੁੱਕੇ ਹੋਣਗੇ। ਗੱਡੀ On ਸੀ, ਰੋਡ ਦੇ ਉੱਤੇ ਇਹ Divider ਦੇ ਉੱਤੇ ਚੜ੍ਹੀ ਹੋਈ ਸੀ ਗੱਡੀ। ਚੀਮਾ ਚੌਂਕ ਨਿਕਲ ਕੇ ਜਦੋਂ ਪਹਿਲਾ ਪੁਲ ਅਸੀਂ ਚੜ੍ਹਦੇ ਹਾਂ, ਉੱਥੇ ਇਹ ਐਕਸੀਡੈਂਟ ਜੋ ਹੈ ਤੜਕੇ ਸਵੇਰੇ ਦੇਖਣ ਨੂੰ ਮਿਲਿਆ। ਲੁਧਿਆਣਾ ਦੀਆਂ ਇਹ ਤਸਵੀਰਾਂ ਨੇ।
ਨਹੀਂ ਹੈ।